Punjab ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਦੱਸ ਦਈਏ ਕਿ ਚੋਰਾਂ ਨੂੰ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਖੌਫ ਨਹੀਂ। ਸਰੇਆਮ ਭਰੇ ਬਾਜ਼ਾਰਾਂ ਦੇ ਵਿੱਚ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਖਾਸ ਕਰਕੇ ਮਹਿਲਾਵਾਂ ਨੂੰ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ। ਸੋ ਇਸੇ ਤਰ੍ਹਾਂ ਇੱਕ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਕਪੂਰਥਲੇ ਦੇ ਭਵਾਨੀਪੁਰ ਪਿੰਡ ਦੇ ਵਿੱਚ ਇੱਕ ਐਕਸਿਸ ਬੈਂਕ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਦੇਰ ਰਾਤ ਬਾਰਾਂ ਵਜੇ ਦੇ ਕਰੀਬ ਇਹਨਾਂ ਦੇ ਵੱਲੋਂ ਕੰਧ ਨੂੰ ਪਾੜ ਕੇ ਇਸ ਬੈਂਕ ਦੇ ਵਿੱਚੋਂ ਤਕਰੀਬਨ ਨੌਂ ਲੱਖ ਰੁਪਏ ਦੀ ਜਿਹੜੀ ਰਕਮ ਕੱਢੀ ਗਈ ਆ ਤੇ ਮੌਕੇ ਤੇ ਫਰਾਰ ਹੋ ਗਏ। ਤੇ ਦੱਸ ਦਈਏ, ਇਹ ਸਾਰੀ ਘਟਨਾ ਜੇ ਉੱਥੇ ਸੀਸੀਟੀਵੀ ਕੈਮਰੇ ਨਾ ਲੱਗੇ ਹੁੰਦੇ ਤਾਂ ਕੈਦ ਨਾ ਹੁੰਦੀ। ਤਾਂ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਚੋਰ ਨੇ, ਬੜੇ ਸ਼ਾਤਰ ਚੋਰ ਨੇ, ਚੋਰੀ ਕਰਕੇ ਘਟਨਾਵਾਂ ਜਿਹੜੀ ਚੋਰੀ ਕਰਕੇ ਮੌਕੇ ਤੇ ਫਰਾਰ ਹੋ ਜਾਂਦੇ ਨੇ। ਸਾਰੀ ਘਟਨਾ ਤੁਸੀਂ ਦੇਖ ਸਕਦੇ ਹੋ, ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਕਿਵੇਂ ਇਹ ਸਰੇਆਮ ਚੋਰੀ ਕਰ ਰਹੇ ਨੇ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਸਵੇਰੇ ਤੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਰ, ਇਹ ਕੀ ਘਟਨਾ ਹੋਈ ਹੈ ਬੈਂਕ ਦੇ ਵਿੱਚ ਚੋਰੀ ਦੀ? ਕੀ ਪੁਲਿਸ ਕੋਲ ਜਾਣਕਾਰੀ ਹੈ? ਕੀ ਕਾਰਵਾਈ ਕੀਤੀ ਗਈ?
ਅੱਜ ਕੱਲ੍ਹ ਇੱਕ ਸਾਨੂੰ ਮਾਰਨਿੰਗ ਇੰਟੀਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇੱਦਾਂ ਐਕਸਿਸ ਬੈਂਕ ਹੈਗਾ ਭਵਾਨੀਗੜ੍ਹ ਦੇ ਲਾਗੇ, ਉਹਨਾਂ ਦੀ ਕੰਧ ਪਾੜੀ ਪਈ ਹੈ। ਤੇ ਜਿੱਥੇ ਜਦੋਂ ਅਸੀਂ ਮੌਕੇ ਤੇ ਆਣ ਕੇ ਅਸੀਂ ਦੇਖਿਆ ਤੇ ਕੰਧ ਬੈਕ ਸਾਈਡ ਤੋਂ ਕੰਧ ਪਾੜ ਕੇ ਅੰਦਰ ਐਂਟਰ ਕਰਕੇ ਜਿਹੜਾ ਇਹਨਾਂ ਦਾ ਹੈਗਾ ਹੈ ਆਪਣਾ
ਸੇਫ
ਸੇਫ, ਜਿਹੜੀ ਇਹਨਾਂ ਦੀ ਸੇਫ ਸੀਗੀ, ਉਹਨਾਂ ਨੂੰ ਕੱਟ ਕਰਕੇ ਸ਼ਾਰਪ ਬਲੇਡ ਦੇ ਨਾਲ ਤੇ ਉੱਥੋਂ ਪੈਸੇ ਲੈ ਕੇ ਗਏ ਨੇ। ਤੇ ਉਹ ਚੀਜ਼ ਆਪਾਂ ਹੁਣ ਐਫ ਆਈ ਆਰ ਰਜਿਸਟਰ ਕਰਤੀ ਹੈ ਤੇ ਇਨਵੈਸਟੀਗੇਸ਼ਨ ਜਾਰੀ।
ਕੁਝ ਪਤਾ ਲੱਗ ਪਾਇਆ ਜੀ ਕਿੰਨਾ ਕੁ ਕੈਸ਼?
ਹਾਂ, ਨਹੀਂ, ਹਾਲੇ ਉਹ ਕਲੀਅਰ ਨਹੀਂ ਹੋ ਪਾਇਆ ਕਿਉਂਕਿ ਇਹਨਾਂ ਦੀ ਸਾਰੀਆਂ ਨੈੱਟ ਦੀ ਜਿੰਨੀਆਂ ਵੀ ਤਾਰਾਂ ਸੀਗੀਆਂ, ਉਹ ਸਾਰੀਆਂ ਕੱਟ ਕਰਕੇ ਗਏ ਨੇ। ਉਹ ਜਦੋਂ ਔਨ ਹੋਏਗਾ, ਫਿਰ ਉਹ ਸਾਨੂੰ ਮੈਨੇਜਰ ਸਾਹਿਬ ਦੱਸਣਗੇ, ਫਿਰ ਕਲੀਅਰ ਹੋਏਗਾ।
ਪੁਲਿਸ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ। ਦੋ ਸਾਲ ਪਹਿਲਾਂ ਸਤੰਬਰ ਦੇ ਵਿੱਚ ਦੋ ਹਜ਼ਾਰ ਬਾਈ ਚ ਇਸੇ ਬੈਂਕ 'ਚ ਇਸੇ ਤਰ੍ਹਾਂ ਘਟਨਾ ਹੋਈ ਸੀ, ਅ, ਬੇਸ਼ੱਕ ਉਹ ਚੋਰ ਫੜੇ ਗਏ ਸੀ। ਕੀ ਉਹਨਾਂ ਨਾਲ ਕੋਈ ਲਿੰਕ ਅਪ ਕਰ ਰਹੇ ਹੋ?
ਹਾਂਜੀ, ਉਹ ਵੀ ਚੀਜ਼ ਵੈਰੀਫਾਈ ਕਰਦੇ ਪਏ ਆ। ਉਦੋਂ ਹੋਇਆ ਸੀ ਸਤੰਬਰ ਮਹੀਨੇ ਦੇ ਵਿੱਚ ਇਹ ਇੱਥੇ ਚੀਜ਼ ਵਾਰਦਾਤ ਹੋਈ ਸੀ ਕਿ ਸੇਮ ਇੱਦਾਂ ਹੀ, ਤੇ ਉਸ ਦੇ ਵਿੱਚ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਵੀ ਵੈਰੀਫਾਈ ਕੀਤਾ ਜਾਏਗਾ।
ਤੇ ਉਧਰ ਪੁਲਿਸ ਦਾ ਕਹਿਣਾ ਹੈ ਕਿ ਕਰੀਬ ਪਹਿਲਾਂ ਵੀ ਦੋ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਚੋਰੀ ਹੋਈ ਸੀ ਇਸੇ ਬੈਂਕ ਦੇ ਵਿੱਚ ਤੇ ਇਹੀ ਆ ਜਿਹੜੀ ਕੰਧ ਪਾੜੀ ਗਈ ਸੀ, ਤੇ ਹੋ ਸਕਦਾ ਕਿ ਉਹਨਾਂ ਚੋਰਾਂ ਦੇ ਵੱਲੋਂ ਹੀ ਇਹ ਚੋਰੀ ਕੀਤੀ ਗਈ ਹੋਵੇ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਤਸਵੀਰਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਖੰਗਾਲਿਆ ਜਾ ਰਿਹਾ ਹੈ ਤੇ ਚੋਰਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਤੇ ਪ੍ਰਸ਼ਾਸਨ ਦਾ ਇਹ ਵੀ ਕਿਹਾ ਕਿ ਜਲਦੀ ਇਹ ਸਾਤਰ ਚੋਰ ਪੁਲਿਸ ਦੇ ਸਕੰਜੇ ਵਿੱਚ ਆਉਣਗੇ।